ਥਾਪੀ ਨਾ ਮਰਵਾਇਆ ਕਰੋ, ਗੁੜਕ ਮੁੜ ਕੁੱਟਦੇ ਆ ਰਾਤ ਨੂੰ ਉਹ।
ਸਤਿ ਸ੍ਰੀ ਅਕਾਲ ਜੀ, ਲੈ ਕੇ ਆਏ ਵੀਡੀਓ ਕੱਲ ਦੇ ਚਾਰ kabaddi ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੀ, ਜੋ ਕੱਲ ਤੇਰਾਂ ਦਸੰਬਰ ਨੂੰ ਕਰਵਾਏ ਗਏ ਸਨ। ਤੇ ਰਾਤ ਕਿਹੜੇ ਖਿਡਾਰੀ ਬੁਲਟ ਮੋਟਰਸਾਈਕਲਾਂ ਦੇ ਬੈਸਟ ਰੇਡਰ ਤੇ ਜਾਫੀ ਬਣੇਗੇ, ਤੇ ਪੂਰੀ ਵੀਡੀਓ ਦੇਖੋ ਤੇ ਪੂਰੀ ਜਾਣਕਾਰੀ ਦੇਵਾਂਗੇ। ਤੇ ਉਸ ਤੋਂ ਪਹਿਲਾਂ ਜੇ ਤੁਸੀਂ ਆਪਣੇ YouTube channel ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤੇ ਆਪਾਂ ਹਰ ਰੋਜ਼ ਦੇ kabaddi ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੀ ਵੀਡੀਓ ਲੈ ਕੇ ਆਉਂਦੇ ਆ। ਤੇ ਗੱਲ ਕਰਦੇ ਫਾਈਨਲ ਰਿਜ਼ਲਟਾਂ ਦੀ, ਤੇ ਪਹਿਲੇ kabaddi tournament ਦੀ ਗੱਲ ਕਰੀਏ ਤਾਂ ਪਹਿਲਾ kabaddi tournament ਭੂਰਾ ਕਰੀਮਪੁਰਾ ਤਰਨਤਾਰਨ ਸਾਹਿਬ ਦੇ ਵਿੱਚ ਕਰਵਾਇਆ ਗਿਆ ਸੀ, ਤੇ ਉੱਥੇ ਪਹਿਲਾ ਇਨਾਮ ਡੇਢ ਲੱਖ ਤੇ ਦੂਜਾ ਇਨਾਮ ਇੱਕ ਲੱਖ ਚਾਲੀ ਹਜ਼ਾਰ ਸੀ। ਤੇ ਇੱਥੇ ਭਾਈ ਲੱਧੂ ਤੇ ਸ਼ਾਹਕੋਟ ਲਾਇਨਜ਼ ਦੀਆਂ ਟੀਮਾਂ ਦੇ ਵਿਚਕਾਰ ਸੋ ਮੈਚ ਕਰਵਾਇਆ ਗਿਆ ਸੀ, ਤੇ ਇਹਦੇ ਵਿੱਚੋਂ ਸ਼ਾਹਕੋਟ ਲਾਇਨਜ਼ ਦੀ ਟੀਮ ਸੈਕੰਡ ਰਹੀ ਤੇ ਭਾਈ ਲੱਧੂ ਦੀ ਟੀਮ ਫਸਟ। ਤੇ ਅੱਗੇ ਗੱਲ ਕਰਦੇ ਫਤਿਹਗੜ੍ਹ ਨਿਊ kabaddi tournament ਦੇ ਫਾਈਨਲ ਰਿਜ਼ਲਟ ਦੀ, ਤੇ ਉੱਥੇ ਪਹਿਲਾ ਇਨਾਮ ਇਕਵੰਜਾ ਹਜ਼ਾਰ ਤੇ ਦੂਜਾ ਇਨਾਮ ਇਕੱਤੀ ਹਜ਼ਾਰ ਸੀ, ਤੇ ਬੈਸਟ ਰੇਡਰ ਤੇ ਜਾਫੀਆਂ ਦੇ ਲਈ ਇਕਹੱਤਰ ਇਕਹੱਤਰ ਸੌ ਰੁਪਏ ਦਿੱਤੇ ਗਏ ਸਨ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਦਤਾਲ ਤੇ ਸਲਾਣਾ ਦੀਆਂ ਟੀਮਾਂ ਦੇ ਵਿਚਕਾਰ, ਤੇ ਇਹਦੇ ਵਿੱਚੋਂ ਦਤਾਲ ਦੀ ਟੀਮ ਫਸਟ ਰਹੀ ਤੇ ਸਲਾਣਾ ਦੀ ਟੀਮ ਸੈਕੰਡ। ਤੇ ਇੱਥੋਂ ਦੇ ਬੈਸਟ ਖਿਡਾਰੀਆਂ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣੇਗਾ ਕਾਕਾ ਠਾਕਰਗੜ੍ਹ, ਅੱਠ ਕਬੱਡੀਆਂ ਪਾ ਕੇ ਅੱਠ ਨੰਬਰ ਲੈਤੇ, ਤੇ ਬੈਸਟ ਜਾਫੀ ਬਣੇਗਾ ਪਾਲਾ ਦਤਾਲ ਵਾਲਾ, ਤਿੰਨ ਟੱਚ ਲੈ ਕੇ ਇੱਕ ਜੱਫਾ ਲਾਇਆ। ਤੇ ਅੱਗੇ ਗੱਲ ਕਰਦੇ ਲਹਿਲ ਖੁਰਦ ਸੰਗਰੂਰ kabaddi tournament ਦੇ ਫਾਈਨਲ ਰਿਜ਼ਲਟ ਦੀ, ਤੇ ਉੱਥੇ ਪਹਿਲਾ ਇਨਾਮ ਇਕਵੰਜਾ ਹਜ਼ਾਰ ਤੇ ਦੂਜਾ ਇਨਾਮ ਇਕਤਾਲੀ ਹਜ਼ਾਰ ਸੀ, ਤੇ ਬੈਸਟ ਰੇਡਰ ਤੇ ਜਾਫੀਆਂ ਦੇ ਲਈ ਬੁਲਟ ਮੋਟਰਸਾਈਕਲ ਦਿੱਤੇ ਗਏ ਸਨ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਗੱਦੀ ਖੇੜੀ ਤੇ ਭੂਲਣ ਦੀਆਂ ਟੀਮਾਂ ਦੇ ਵਿਚਕਾਰ, ਤੇ ਇਹਦੇ ਵਿੱਚੋਂ ਭੂਲਣ ਦੀ ਟੀਮ ਫਸਟ ਰਹੀ ਤੇ ਗੱਦੀ ਖੇੜੀ ਦੀ ਟੀਮ ਸੈਕੰਡ। ਤੇ ਇੱਥੋਂ ਦੇ ਬੈਸਟ ਖਿਡਾਰੀਆਂ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣੇਗਾ ਸੁਨੀਲ ਖੜਕਪੁਰੇ ਵਾਲਾ, ਸੱਤ ਕਬੱਡੀਆਂ ਪਾ ਕੇ ਸੱਤ ਨੰਬਰ ਲੈਤੇ, ਤੇ ਬੈਸਟ ਜਾਫੀ ਬਣੇਗਾ ਰੱਜੀ ਭੁੱਲਣ ਵਾਲਾ, ਪੰਜ ਟੱਚ ਲੈ ਕੇ ਦੋ ਜੱਫੇ ਲਾਏ।
ਤੇ ਨਾਲ ਸਾਡਾ ਡਾਕਟਰ ਸੱਤੂ ਹੈ, ਨਾਲ ਕਾਲਾ kabaddi ਖਿਡਾਰੀ ਹੈ। ਇਹ ਵੀਰ ਕਹਿੰਦੇ।
ਤੇ ਅੱਗੇ ਗੱਲ ਕਰਦੇ ਪਗੜਾਣਾ ਸ੍ਰੀ ਫਤਿਹਗੜ੍ਹ ਸਾਹਿਬ kabaddi tournament ਦੀ, ਤੇ ਉੱਥੇ ਪਹਿਲਾ ਇਨਾਮ ਢਾਈ ਲੱਖ ਤੇ ਦੂਜਾ ਇਨਾਮ ਦੋ ਲੱਖ ਸੀ, ਤੇ ਬੈਸਟ ਰੇਡਰ ਤੇ ਜਾਫੀਆਂ ਦੇ ਲਈ ਕਬਾਈਨਾਂ ਦਿੱਤੀਆਂ ਜਾਣੀਆਂ ਸੀ। ਤੇ ਇੱਥੇ ਚੌਥਾ ਕੁਆਟਰ ਫਾਈਨਲ ਮੈਚ ਹੋ ਰਿਹਾ ਸੀ ਹਾਕਮ ਵਾਲਾ ਤੇ ਮਹਿਮਦਵਾਲ ਦੀਆਂ ਟੀਮਾਂ ਦੇ ਵਿਚਕਾਰ, ਤੇ ਮਹਿਮਦਵਾਲ ਦੀ ਟੀਮ ਦੇ ਰੇਡਰ ਦੇ ਸੱਟ ਲੱਗ ਗਈ ਸੀ, ਤੇ ਬੁਲਟ ਨੇ ਕਿਹਾ ਵੀ ਮੈਂ ਇਕੱਲਾ ਰੇਡਾਂ ਪਾਊਂ, ਤੇ ਕਮੇਟੀ ਦਾ ਇਹ ਫੈਸਲਾ ਸੀ ਵੀ ਦੋ ਰੇਡਾਂ ਪਾ ਸਕਦਾ ਇੱਕ ਖਿਡਾਰੀ ਤੇ ਤੀਜੀ ਰੇਡ ਬੰਦ ਆ ਗਈ, ਤੇ ਕਮੇਟੀ ਨੇ ਇਹ ਫੈਸਲਾ ਦੇ ਕੇ ਟੀਮਾਂ ਗਰਾਊਂਡ ਦੇ ਵਿੱਚੋਂ ਤੋਰਤੀਆਂ ਸੀਗੀਆਂ। ਉਸ ਤੋਂ ਬਾਅਦ ਦੂਜਾ ਸੈਮੀਫਾਈਨਲ ਹੋਣਾ ਸੀ ਹਾਕਮ ਵਾਲਾ ਤੇ ਮੱਲੀਆਂ ਦੀਆਂ ਟੀਮਾਂ ਦੇ ਵਿਚਕਾਰ। ਫਿਰ ਜੋ ਵੀ ਹੋਇਆ ਤੁਸੀਂ ਗਰਾਊਂਡ ਦੇ ਵਿੱਚ ਦੇਖਿਆ ਹੀ ਹੈ, ਤੇ ਫਿਰ ਕਮੇਟੀ ਨੇ ਆਖਰ ਦੇ ਵਿੱਚ ਆਪਣਾ ਫੈਸਲਾ ਸੁਣਾ ਦਿੱਤਾ। ਤੇ ਟੂਰਨਾਮੈਂਟ ਕੈਂਸਲ ਹੋਣ ਤੋਂ ਬਾਅਦ ਗੁਰਵਿੰਦਰ ਘਾਂਗੇ ਵਾਲੇ ਨੇ ਆਪਣੇ ਇੰਸਟਾਗ੍ਰਾਮ ਦੀਆਂ ਸਟੋਰੀਆਂ ਦੇ ਵਿੱਚ ਕੀ ਲਿਖਿਆ ਉਹ ਵੀ ਤੁਹਾਨੂੰ ਪੜ੍ਹ ਕੇ ਦੱਸਾਂਗੇ। ਤੇ ਪਹਿਲਾਂ ਕਮੇਟੀ ਦਾ ਫੈਸਲਾ ਸੁਣੋ, ਕੀ ਕਿਹਾ ਕਮੇਟੀ ਨੇ।
ਵੀਰੇ ਜ਼ਿੰਦਗੀ ਦੇ ਵਿੱਚ ਮੇਰਾ ਕੰਮ ਹੈ ਵੀਰੇ ਡੀਜੇ ਦਾ, ਕਦੇ ਜ਼ਿੰਦਗੀ 'ਚ ਮੈਂ ਮਾਈਕ ਹੀ ਨਹੀਂ ਫੜਿਆ। ਦੋ ਢਾਈ ਮਹੀਨੇ ਹੋ ਗਏ ਮੈਨੂੰ ਮਿਹਨਤ ਕਰਦੇ ਨੂੰ, ਨਾ ਤਾਂ ਵੀਰੇ ਮੈਂ ਸੌਂ ਕੇ ਦੇਖਿਆ। ਜਦੋਂ ਆਪਾਂ ਰੂਲ ਰੱਖਿਆ ਵੀ ਹਰ ਪਲੇਅਰ ਦੋ ਰੇਡਾਂ ਪਾਊਗਾ, ਠੀਕ ਹੈ ਜੀ, ਦੋ ਰੇਡਾਂ ਪੈ ਰਹੀਆਂ ਸੀਗੀਆਂ ਬਾਈ ਜੀ, ਬੰਦੇ ਕੇ ਸੱਟ ਵੱਜੀ, ਜੋ ਰੂਲ ਹੈ ਵੀਰੇ ਦੋ ਉਹੀ ਰੂਲ ਰਹੂ, ਠੀਕ ਹੈ ਜੀ। ਆਪਣਾ ਦੋਹੇ ਟੀਮਾਂ ਇਹ ਕਿਰਾਇਆ ਲੈ ਕੇ ਬਾਹਰ ਨਿਕਲ ਗਈਆਂ। ਜਦੋਂ ਇਹ ਕਿਰਾਇਆ ਲੈ ਕੇ ਲੰਘ ਗਈਆਂ, ਬਾਅਦ ਚ ਗਰਾਊਂਡ 'ਚ ਕਿਉਂ ਆਈਆਂ? ਜੇ ਕਿ ਉਹਨਾਂ ਦੀ ਆਪਸੀ ਗੱਲਬਾਤ ਸੀ, ਬਹਿ ਕੇ ਨਿਬੇੜਦੇ, ਮੇਰਾ ਮੇਲਾ ਕਿਉਂ ਖਰਾਬ ਕਰਿਆ ਬਾਈ? ਮੈਂ ਕਿਹਾ ਜ਼ਿੰਦਗੀ 'ਚ ਮਾਈਕ 'ਤੇ ਬੋਲਿਆ ਨਹੀਂ ਹੈਗਾ, ਮੇਰਾ ਤੂੰ ਕਿਆ ਕਸੂਰ ਕਿਆ? ਮੈਂ ਪੈਸੇ ਨਹੀਂ ਦੇ, ਮੈਂ ਕਿਰਪਾਨਾਂ ਨਹੀਂ ਦਈਆਂ, ਕਹਿ ਨਹੀਂ ਦੇ ਰਿਹਾ, ਮੈਂ ਹਰ ਬੰਦੇ ਮੈਂ ਕਿਰਾਇਆ ਦੇਣਾ ਵੀਰੇ। ਮੈਂ ਨਹੀਂ ਟੂਰਨਾਮੈਂਟ ਆਹੀ ਪੈਸੇ ਮੈਂ ਕੁੜੀਆਂ ਦੇ ਵਿਆਹ ਪਰ ਲਾਉਂਗਾ। ਗੱਲਾਂ ਦੋਵੇਂ ਵੀਰੇ, ਮੈਂ ਮੈਚ ਨਹੀਂ ਕਰਾਉਂਦਾ, ਬਸ that's all.
ਬਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫ- ਫਤਿਹ। ਪਬਲਿਕ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਬਾਈ ਜੀ, ਹੱਥ ਬੰਨ੍ਹ ਕੇ ਬੇਨਤੀ ਹੈ, ਮੇਰੀ ਗੱਲ ਮੈਂ ਨਹੀਂ ਕਰਾਉਣਾ ਵੀਰੇ, ਮੈਂ ਨਹੀਂ ਕਰਾਉਣਾ, ਮੈਂ ਮਾਲਕ ਹੈ, ਮੇਰੀ ਗਲਤੀ ਕੱਢੋ ਕਿ ਮੈਂ ਕੱਦਾ ਕਰਾਉਣਾ ਫਿਰ ਰਿਹਾ ਵੀਰੇ, ਮੈਂ ਮੈਚ ਨਹੀਂ ਕਰਾਉਣਾ। ਹੱਥ ਬੰਨ੍ਹ ਕੇ ਬੇਨਤੀ ਹੈ, ਕੋਈ ਗਲਤੀ ਫਲਤੀ ਮਾਫ ਬਾਈ, ਪਬਲਿਕ ਬਾਈ, ਸਾਰੇ ਭੈਣ ਭਰਾਵੋ, ਗਲਤੀ ਫਲਤੀ ਮੈਂ ਮੈਚ ਨਹੀਂ ਕਰਾਉਂਦਾ। ਇਹੀ ਪੈਸੇ ਮੈਂ ਗਰੀਬਾਂ ਦੀ ਕੁੜੀ ਨੂੰ ਵਿਆਹ ਪਰ ਲਾਉਂਗਾ। ਵਾਹਿਗੁਰੂ ਜੀ ਕਾ ਖਾਲਸਾ, ਆਹੀ ਮੈਂ ਗੁਰਦੁਆਰਾ ਸਾਹਿਬ ਪਰ ਲਾਉਂਗਾ, ਲਿਖ ਕੇ ਲੈ ਲਓ, ਇਹ ਕਰ ਪੈਂਦਾ ਮੈਂ ਗੁਰਦੁਆਰਾ ਸਾਹਿਬ ਕੇ ਪੈਸੇ ਪਰ ਲਾਉਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਵੱਡੇ ਨਾਮਾਂ ਨੂੰ ਲੈ ਕੇ ਪਹਿਲਾਂ ਵੀ ਕਿਹਾ ਗਿਆ ਸੀਗਾ ਵੀ ਐਡੇ ਵੱਡੇ ਨਾਮ ਬੈਸਟਾਂ ਦੇ ਲਈ ਨਹੀਂ ਚਾਹੀਦੇ। ਜਦੋਂ ਦੇ kabaddi ਦੇ ਵਿੱਚ ਇਹ ਵੱਡੇ ਨਾਮ ਆਏ ਹੈਗੇ, ਉਦੋਂ ਦੇ kabaddi ਦੀ ਕਦਰ ਦਿਨੋਂ ਦਿਨ ਘਟਦੀ ਜਾ ਰਹੀ ਹੈਗੀ। ਤੇ ਗੁਰਵਿੰਦਰ ਘਾਂਗੇ ਨੇ ਆਪਣੀ ਇੰਸਟਾਗ੍ਰਾਮ ਦੀ ਸਟੋਰੀਆਂ ਦੇ ਵਿੱਚ ਕੀ ਲਿਖਿਆ, ਉਹ ਵੀ ਤੁਹਾਨੂੰ ਪੜ੍ਹ ਕੇ ਦੱਸ ਦਿਆਂਗੇ। ਤੇ ਗੁਰਵਿੰਦਰ ਘਾਂਗੇ ਨੇ ਲਿਖਿਆ, ਵਾਹਿਗੁਰੂ ਔਕਾਤ ਵਿੱਚ ਰੱਖੀ, ਬਹੁਤ ਕੁਝ ਦਿੱਤਾ kabaddi ਨੇ, ਮੈਂ ਆਪਦੇ ਵੱਲੋਂ ਦਿਲ ਤੋਂ ਸੌਰੀ ਮੰਗਦਾ kabaddi ਤੋਂ ਤੇ ਟੂਰਨਾਮੈਂਟ ਵਾਲਿਆਂ ਤੋਂ, ਜਿਨ੍ਹਾਂ ਨੇ ਇੰਨਾ ਸਹੀ ਟਾਈਮ ਦੇ ਦਿੱਤਾ ਤੇ ਵਧੀਆ ਟੂਰਨਾਮੈਂਟ ਕਰਵਾਇਆ, ਪਰ ਤੇ ਪਰ ਸਾਡੇ ਪਲੇਅਰਾਂ ਕਰਕੇ ਉਹਨਾਂ ਦਾ ਦਿਲ ਦੁਖੀ ਹੋਇਆ ਤੇ ਸੱਚੀ ਦਿਲੋਂ ਸੌਰੀ ਮੰਗਦਾ ਤੇ kabaddi ਨੂੰ ਪਿਆਰ ਕਰਨ ਵਾਲਿਆਂ ਤੇ ਕਮੇਟੀ ਤੋਂ। ਤੇ ਅੱਗੇ ਲਿਖਦਾ ਗੁਰਵਿੰਦਰ ਘਾਂਗਾ, ਤੇ ਬਦਨਾਮ ਤਾਂ ਸਾਰੇ ਹੀ ਹੋਏ ਆ, ਇੱਕ ਨਹੀਂ ਹੋਇਆ, ਗੱਲ ਤਾਂ kabaddi ਦੀ ਆ, ਪਲੇਅਰਾਂ ਦੀ ਨਹੀਂ। ਤੇ ਇਸ kabaddi ਨੇ ਸਾਨੂੰ ਮਹਾਰਾਜੇ ਬਣਾਇਆ। ਤੇ ਗੁਰਵਿੰਦਰ ਘਾਂਗੇ ਨੇ ਲਿਖ ਕੇ ਕਿਹਾ ਕਿ ਸਾਡੇ ਪਲੇਅਰਾਂ ਕਰਕੇ ਸਾਰਾ ਟੂਰਨਾਮੈਂਟ ਖਰਾਬ ਹੋਇਆ। ਤੇ ਹਾਂਜੀ, ਇਹ ਸੀ ਗੁਰਵਿੰਦਰ ਘਾਂਗੇ ਨੇ ਜੋ ਵੀ ਲਿਖਿਆ ਸੀ ਆਪਣੀਆਂ ਸਟੋਰੀਆਂ ਦੇ ਵਿੱਚ। ਤੇ ਤੁਸੀਂ ਵੀ ਦੱਸੋ ਕਮੈਂਟ ਕਰਕੇ, ਇਸ ਤਰ੍ਹਾਂ ਹੋਣਾ ਚਾਹੀਦਾ ਸੀ ਕਿ ਨਹੀਂ ਇਹ? ਪਰ ਦੌਲੋ ਨੰਗਲ ਵੀ ਇਹ ਚੀਜ਼ ਹੋਈ ਸੀਗੀ ਤੇ ਪਰ ਉਦੋਂ ਰੁਪਿੰਦਰ ਜਲਾਲ ਨੇ ਇਹ ਗੱਲ ਸਾਂਭ ਲਈ ਸੀ ਤੇ ਰੁਪਿੰਦਰ ਜਲਾਲ ਨੇ ਕਿਹਾ ਸੀ ਜੇ ਰੂਲ ਬਣਾਇਆ ਤਾਂ ਰੂਲਾਂ ਤੇ ਰਹੋ, ਜੇ ਤੀਜੀ kabaddi ਬੰਦ ਆ ਤਾਂ ਬੰਦ ਹੀ ਹੈਗੀ। ਪਰ ਉਦੋਂ ਵੀ ਪਲੇਅਰਾਂ ਦੀ ਸਹਿਮਤੀ ਦੇ ਨਾਲ ਲਗਾਤਾਰ ਰੇਡਾਂ ਪੈਣ ਲੱਗ ਗਈਆਂ ਸੀ ਤੇ ਉਹ ਵੀ ਤੁਸੀਂ ਦੇਖਿਆ ਹੀ ਆ ਉਦੋਂ ਕੀ ਬਣਿਆ ਸੀ। ਬਾਕੀ ਮੈਨੂੰ ਲੱਗਦਾ ਵੀ kabaddi ਦੇ ਵਿੱਚ ਜਦੋਂ ਦੇ ਵੱਡੇ ਨਾਮ ਆਏ ਆ, kabaddi ਦੀ ਇੱਜ਼ਤ ਘਟਦੀ ਜਾ ਰਹੀ ਹੈਗੀ। ਤੇ ਬਾਕੀ ਤੁਸੀਂ ਕਮੈਂਟ ਕਰਕੇ ਦੱਸਣਾ, ਤੇ ਜੇ ਵੀਡੀਓ ਦੇ ਵਿੱਚ ਮੈਥੋਂ ਕੁਝ ਗਲਤ ਬੋਲਿਆ ਗਿਆ ਤਾਂ ਉਹਦੇ ਲਈ ਮੈਂ ਮਾਫੀ ਮੰਗਦਾ। ਤੇ ਮਿਲਦੇ ਕਿਸੇ ਹੋਰ ਵੀਡੀਓ ਦੇ ਨਾਲ, ਧੰਨਵਾਦ ਜੀ।